ਤੁਸੀਂ ਬਾਹਰ ਆ ਜਾਓ, ਤੁਸੀਂ ਬਾਹਰ ਆ ਜਾਓ, ਆ ਜਾਓ, ਕੋਈ ਗੱਲ।
ਦੋ ਤਿੰਨ ਕੁੜੀਆਂ ਆਇਆ।
ਵੀਰ ਜੀ, ਮੈਂ ਤਾਂ ਮਸਾਂ ਹੀ ਪਾਇਆ ਸੀ।
ਹੁਣ ਸਾਡੇ ਕੋਲ ਕੀ ਪੱਲੇ?
ਮੁੰਡਾ ਕਿੱਥੇ ਆ?
ਮੁੰਡਾ ਜੀ ਚ ਹੈ।
ਅਸੀਂ ਤਾਂ ਦਿਹਾੜੀ ਕਰਦੇ ਦੋਨੇ ਜੀ, ਤੇ ਵੀ ਲੋਨ ਚੁੱਕ ਚੁੱਕ ਘਰ ਪਾਇਆ, ਕੋਈ ਵਿਆਜੂ ਪੈਸੇ ਥਾਂ ਤੇ ਹਰਜੇਟਰੀ ਤੇ ਥਾਂ ਤੋਂ ਵੀ ਘਰ ਪਾਇਆ ਸੀ।
ਦਿਹਾੜੀ ਦਿਹਾੜੀ ਟਾਈਮ ਪਾਸ ਕਰੀਏ, ਠੀਕ ਹੈ ਜੀ।
ਤੁਸੀਂ ਹੈ ਨਹੀਂ ਸੀ ਘਰੇ ਗੱਲ?
ਹਾਂ, ਟਾਈਮ ਪਾਸ ਕਰੀਏ ਦਿਹਾੜੀ ਲਾ ਕੇ।
ਅੱਛਾ।
ਹੁਣ ਸਾਡੇ ਕੋਲ ਕੀ ਪੱਲੇ? ਠੀਕ ਹੈ ਜੀ।
ਮੁੰਡਾ ਕਿੱਥੇ ਆ?
ਮੁੰਡਾ ਜੀ ਚ ਹੈ। ਹਾਂਜੀ।
ਅਸੀਂ ਤਾਂ ਦਿਹਾੜੀ ਕਰਦੇ ਦੋਨੇ ਜੀ, ਤੇ ਵੀ ਲੋਨ ਚੁੱਕ ਚੁੱਕ ਘਰ ਪਾਇਆ, ਕੋਈ ਵਿਆਜੂ ਪੈਸੇ ਥਾਂ ਤੇ ਹਰਜੇਟਰੀ ਤੇ ਥਾਂ ਤੋਂ ਵੀ ਘਰ ਪਾਇਆ ਸੀ।
ਮੁੰਡਾ ਕਿੱਥੇ ਤੁਹਾਡਾ? ਮੁੰਡਾ ਜੇਲ੍ਹ ਚ ਨਸ਼ੇ ਨਸ਼ੇ ਦਾ ਕੰਮ
ਜੀ ਚ, ਹਾਂ।
ਨਹੀਂ।
ਕਿਹੜੇ ਕੇਸ ਚ ਅੰਦਰ?
ਪਹਿਲੋਂ ਕਰਦਾ ਸੀ, ਹੁਣ ਤਾਂ ਉਹਨੂੰ ਛੇ ਸੱਤ ਮਹੀਨੇ ਲੜਾਈ ਦੇ ਕੇਸ ਚ ਹੈ ਜੀ।
ਜਿਹੜੇ ਪਤਾ ਕੀ ਲੜਾਈ ਦੇ ਕੇਸ ਚ ਹੈ।
It was found ਕਿ ਇਹ ਪ੍ਰਗਟ ਸਿੰਘ ਸਨ ਗੋਰਾ ਸਿੰਘ, ਇਹ ਜਿਹੜਾ ਇਹ ਕੰਸਟਰਕਸ਼ਨ ਕਰੀ ਜਾ ਰਿਹਾ। ਇਹਨੂੰ ਵਾਰੀ-ਵਾਰੀ ਅਸੀਂ ਕਿਹਾ ਵੀ ਸਾਡੇ ਕੋਲ ਜਿਹੜਾ ਹੈਗਾ ਕੋਈ ਨਕਸ਼ਾ ਵਗੈਰਾ ਪਾਸ ਕਰਵਾਇਆ ਜਾਵੇ। ਇਹਨੇ ਆਪਣਾ ਵਾਰੀ-ਵਾਰੀ ਉਹਨਾਂ ਦੇ ਆਨ ਨੋਟਿਸ ਵੀ ਜਾਰੀ ਕੀਤੇ ਗਏ, ਇਹਨਾਂ ਨੂੰ ਦੋ ਤਿੰਨ ਨੋਟਿਸ ਵੀ ਜਾਰੀ ਕੀਤੇ ਗਏ, ਬਟ ਇਹਨੇ ਨਾ ਕੋਈ ਨਕਸ਼ਾ ਸਬਮਿਟ ਕੀਤਾ, ਨਾ ਕੋਈ ਯਾਨੀ ਕਿ ਸਾਡੇ ਕੋਲ ਆਇਆ ਵੀ ਨਹੀਂ ਹੈਗਾ। ਮੋਰ ਸਾਨੂੰ ਯਾਨੀ ਮੋਰਓਵਰ ਜਿਹੜੀ ਇਹਨੇ ਉਸਾਰੀ ਕੀਤੀ ਸੀ, ਉਹਦੇ ਵਿੱਚੋਂ ਕੁਛ ਨੋਨ ਕੰਪਾਊਂਡੇਬਲ ਵੀ ਸੀ, ਜਿਹੜੀ ਯਾਨੀ ਕਿ ਪਰਮਿਸਿਬਲ ਨਹੀਂ ਸੀ ਐਜ਼ ਪਰ ਪਲਾਨ। ਉਸ ਨੂੰ ਅਸੀਂ ਫਿਰ ਕੱਲ੍ਹ ਅਸੀਂ ਨੋਟਿਸ ਜਾਰੀ ਕੀਤਾ ਸੀਗਾ ਵੀ ਜੇ ਤੁਸੀਂ ਨਹੀਂ ਕਰਦੇ ਹੈਗੇ, ਯਾਨੀ ਕਿ ਸਾਡੇ ਕੋਲ ਨਕਸ਼ਾ ਪਾਸ ਨਹੀਂ ਕਰਾਉਂਦੇ ਤੇ ਨੋਨ ਕੰਪਾਊਂਡੇਬਲ ਜਿਹੜੀ ਹੈਗੀ ਉਹ ਸਾਰੀ ਕੰਸਟਰਕਸ਼ਨ ਹੈ ਨਹੀਂ ਰਿਮੂਵ ਕਰਦੇ, ਤਾਂ ਅਸੀਂ ਆਪਣੀ ਏਜੰਸੀ ਰਾਹੀਂ ਰਿਮੂਵ ਕਰ ਦਾਂਗੇ। ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। ਫਿਰ police protection and duty magistrate ਅਸੀਂ ਯਾਨੀ ਕਿ ਫਿਰ ਇਹ ਹਟਾਤਾ। ਬਟ ਸਾਨੂੰ ਬਾਅਦ ਦੇ ਵਿੱਚ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਬੰਦਾ ਹੈਗਾ ਸ਼ਾਇਦ ਕੁਝ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਵੀ, ਜਿਹੜੇ ਬੈਂਡ ਹੈਗੇ ਉਹਦੇ ਵਿੱਚ ਵੀ ਇਨਵੋਲਵ ਹੈਗਾ।
ਜੀ, ਅੱਜ ਸਾਨੂੰ ਰਿਕੁਐਸਟ ਮਿਲੀ ਸੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਈਓ ਸਾਹਿਬ ਵੱਲੋਂ ਔਰ ਕਿ ਇੱਥੇ ਇੱਕ ਇਲੀਗਲ ਸਟਰਕਚਰ ਹੈ ਜਿਹਦੀ ਡਿਮੋਲੀਸ਼ਨ ਹੋਣੀ ਹੈ, ਤਾਂ ਅਸੀਂ ਇੱਥੇ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ ਇੱਥੇ ਆਏ ਨੇ। ਇਹ ਜਿਹੜਾ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹਨੇ ਇੱਥੇ ਬਿਨਾਂ ਨਕਸ਼ਾ ਪਾਸ ਕਰਾਏ, as per the version of our E O, ਇੱਥੇ ਉਸਾਰੀ ਕੀਤੀ ਹੈ। ਤਾਂ ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਬੰਦੇ ਤੇ ਪੁਰਾਣੇ ਚਾਰ ਪਰਚੇ ਨੇ, ਜਿਨ੍ਹਾਂ 'ਚ ਐਨਡੀਪੀਐਸ, ਚੋਰੀ, ਚਾਰ ਸੌ ਬਵੰਜਾ, ਸਾਰੇ ਜਿਹੜੇ ਮਾੜੇ ਕੰਮ ਹੁੰਦੇ ਉਹਨਾਂ ਦੇ ਪਰਚੇ ਹੈਗੇ। ਸੋ ਫਰੀਦਕੋਟ ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਹਦੇ 'ਚ ਅਸੀਂ ਪਿਛਲੇ ਇੱਕ ਮਹੀਨੇ 'ਚ ਤਿੰਨ ਸੌ ਦਸ ਅਰੈਸਟਸ ਕੀਤੀ ਹੈ of the drug suppliers and peddlers, ਔਰ ਅਸੀਂ ਇੱਕ ਸੌ ਇੱਕੀ ਪਰਚੇ ਦਿੱਤੇ ਹੈ ਇੱਕ ਮਹੀਨੇ 'ਚ। ਤੇ ਉਹਦੀ ਲੜੀ ਦੇ ਤਹਿਤ ਹੀ ਸਾਡਾ ਇੱਕ ਹਰ ਪੱਖੋਂ ਸਾਰਿਆਂ ਨੂੰ ਇਹ ਮੈਸੇਜ ਹੈ ਕਿ ਨਸ਼ਿਆਂ ਦੇ ਰਿਗਾਰਡਿੰਗ ਸਾਡੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਦੇ ਵਿੱਚ ਹੀ ਇੱਕ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ more than four crores of property competent authority ਵੱਲੋਂ ਅਪਰੂਵ ਹੋ ਕੇ ਆਲਰੇਡੀ ਫਰੀਜ਼ ਕਰਾਈ ਜਾ ਚੁੱਕੀ ਹੈ, ਜਿਹਦੇ ਅ, ਹੁਣ ਅਸੀਂ ਫੋਰਫੀਚਰ ਕਰਾਂਗੇ। ਸੋ ਸਾਡੇ ਵੱਲੋਂ ਇੱਕ ਬਹੁਤ ਹੀ ਸਟ੍ਰਿਕਟ ਮੈਸੇਜ ਹੈ ਕਿ no Activity on drug front will be tolerated.
ਇਹ ਨਸ਼ਾ ਨਾਲ ਜੁੜੀ ਹੋਈ ਕਾਰਵਾਈ ਦੇਖੀ ਜਾ ਸਕਦੀ?
ਜੀ, ਇਹ 'ਚ ਇਹ ਇੱਕ ਰੈਲੇਵੈਂਟ ਫੈਕਟ ਜ਼ਰੂਰ ਹੈ ਕਿ ਇਹ ਜਿਹੜਾ ਬੰਦਾ ਹੈ, ਇਹ ਤੇ ਪੁਰਾਣੇ ਐਨਡੀਪੀਐਸ ਦੇ ਵੀ ਪਰਚੇ ਹੈ, ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਪੁਲਿਸ ਨੂੰ ਰਿਕੁਐਸਟ ਆਈ ਸੀ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ, ਉਹ ਅਸੀਂ ਇੱਥੇ ਪ੍ਰੋਵਾਈਡ ਕਰਾਈ।
ਕੋਟਕਪੂਰਾ 'ਚ ਵੀ ਕੋਈ ਅਜਿਹਾ ਐਕਸ਼ਨ ਕੀਤਾ ਗਿਆ?
ਜੀ, ਇਹ ਪਿਛਲੇ ਮਹੀਨੇ ਅ, ਕੋਟਕਪੁਰੇ 'ਚ ਵੀ ਇਲੀਗਲ ਡਿਮੋਲੀਸ਼ਨਸ ਹੋਈ ਸੀ। ਅੱਜ ਵੀ ਉੱਥੇ ਉਧਰ ਐਸਡੀਐਮ ਸਾਹਿਬ ਐਂਡ ਆਲ, ਉਹ ਸਾਰੇ ਉੱਥੇ ਜਿਹੜੇ ਇਲੀਗਲ ਜਿਹੜੇ ਹੈਗੇ ਸਟਰਕਚਰਸ, ਉਹਨਾਂ ਦੀ ਡਿਮੋਲੀਸ਼ਨ ਹੋ ਰਹੀ ਹੈ। ਸੋ ਪੁਲਿਸ ਨੂੰ ਐਜ਼ ਐਂਡ ਵੈਨ ਇੱਕ ਰਿਕੁਐਸਟ ਆਂਦੀ ਹੈ ਤਾਂ ਅਸੀਂ ਉੱਥੇ ਪ੍ਰੋਵਾਈਡ ਕਰਦੇ ਨੇ। ਪੁਲਿਸ।